ਕਹਿੰਦਾ ਹੈ ਵੀ ਉਹ ਆਈ ਹੀ ਮੈਂ ਕਹਾਂ ਚਲੋ ਕੋਈ ਗੱਲ ਨਹੀਂ ਮੈਂ ਕਹਿੰਦਾ ਗੱਲ ਤੇ ਆ ਤੇ ਆ ਗੱਲਾਂ ਮੈਂ ਅਸੀਆਂ ਨੂੰ ਦੱਲਾਂ ਹਾਂ ਹਾਂ ਵੀ ਕੋਈ ਸਾਡੇ ਕੋਲ ਸਾਰੇ ਕਾਗਜ਼ ਲੈ ਕੇ ਅਦਾਲਤ ਦੇ ਸਿੱਧੇ ਰੱਖੋ ਦੇਖੋ ਮੈਂ ਰੋਹਿਤ ਮਹਿੰਗੀ ਸ਼ੇਸ਼ਨਾ ਉਧ ਬਾਲਾ ਸਾਹਿਬ ਠਾਕਰੇ ਦਾ ਪੰਜਾਬ ਦਾ ਪ੍ਰਦੇਸ਼ ਦਾ ਪ੍ਰਵਕਤਾ ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ ਉਹਨੂੰ ਫਿਰ ਜਿਉਂ ਨੇ ਜਨਮ ਲੈ ਲਿਆ ਜਿਵੇਂ ਲੱਕੜੀ ਨੂੰ ਤਾਂ ਘੋਨ ਲੱਗ ਜਾਂਦੀ ਹੈ ਨਾ ਹੌਲੀ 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 ਕਰਕੇ ਉਹਨੂੰ ਘੋਨ ਲੱਕੜੀ ਨੂੰ ਖਤਮ ਕਰ ਦਿੰਦੀ ਹੈ ਉਸੇ ਤਰ੍ਹਾਂ ਇਹ ਜਿਹੜੀ ਘੋਨ 1998 ਦੇ ਵਿੱਚ ਵੀ ਲੱਗੀ ਸੀ ਉੱਥੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਰਹਿੰਦੇ ਨੇ ਮਾਡਲ ਟਾਉਨ ਦੇ ਵਿੱਚ ਗੋਪੇ ਨਾ ਦੇ ਵਿਅਕਤੀ ਦੇ ਨਾ ਦੇ 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਕ لے ਆ ਕੇ ਉੱਥੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿੰਨੂੰ ਅਸੀਂ ਉਸ ਟਾਈਮ ਤੇ ਰੋਕਿਆ ਸੀ ਮੌਕੇ ਤੇ ਉਸ ਟਾਈਮ ਤੇ ਸਾਡੀ ਗਿਫਤਾਰੀ ਵੀ ਹੋਈ ਸੀ ਸੱਤ ਬੰਦੇ ਅਸੀਂ ਗਿਫਤਾਰ ਹੋਏ ਹੀ ਸ਼ਹਿਰ ਬੰਦ ਹੋਇਆ ਸੀ ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗਾ ਕਮੇਟੀ ਘਰ ਦੀ ਹੈ 112 ਨੰਬਰ ਖਤੋਨੀ ਜਿਹੜੀ ਨੰਬਰ ਹੈ ਪੁਰਵੇਂ ਐਸ ਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ ਜਿਹੜੇ ਨਗਰਪਾਲਿਕਾ ਦੇ ਪ੍ਰਧਾਨ ਨੇ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤੇ ਉਹਨੂੰ ਲਗਾਇਆ ਜਾਏ ਕਿ ਸਾਡਾ ਉਥੋਂ ਦਾ ਜੂਆ ਨੇਤਾ ਅਭੀ ਅਭੀ ਜਿਹੜੇ ਪ੍ਰਾਣਾਤਾ ਰਿਵਲ ਤੋਂ ਇਹਨੇ ਆਪਣੀ ਪੂਰੀ ਜਾਨ ਲਾਈ ਹੈ ਤੇ ਇਹਦੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਤੇ ਖੜਾ ਵਾ ਕਿ ਆਪਾਂ ਉੱਤੇ ਮੱਚਿੰਦੀ ਬਣੰਦੇ ਨਹੀਂ ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮੱਚਿੰਦੀ ਬਣੰਦੇ ਨਹੀਂ ਕਿਉਂ ਕਿਉਂਕਿ ਸਿਕਿਉਰਿਟੀ ਪਰਪਸ ਨੂੰ ਜੇ ਆਪਾਂ ਦੇਖੀਏ ਜਿਹੜੇ ਸਵਾਲ ਅਸੀਂ 1998 ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛੋਣੀ ਆ ਕੇਵਲ 5-7 ਕਿਲੋਮੀਟਰ ਦਾ ਰਸਤਾ ਹੈ ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲੱਗ ਗਿਆ ਧਾਰੀਵਾਲ ਤੋਂ ਪਠਾਨਕੋਟ ਬਿਲਕੁਲ ਲੱਗ ਗਿਆ ਇਹ ਅੱਜ ਇੱਕ ਸਿਰ ਮਤਰਾਸਾ ਬਣ ਰਿਹਾ ਅੱਜ ਇੱਕ ਛੋਟੀ ਜਿਹੀ ਮੱਚੀ ਬਣਦੀ ਹੈ ਕੱਲ ਇਹ ਜੂਪੀ ਵਾਂਗ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ ਇਥੇ ਆਈਐਸ ਦੇ ਏਜੰਟ ਵੀ ਆ ਕੇ ਰਹਿਣਗੇ ਇਹਦਾ ਜਵਾਬ ਤੇ ਨਗਰਪਾਲਿਕਾ ਹੀ ਵਧੀਆ ਦੇ ਸਕਦੀ ਹੈ ਕਿਉਂਕਿ ਅਸੀਂ ਮੌਕੇ ਤੇ ਕੋਈ ਸੰਪਰਕ ਕੀਤਾ ਉਹਨਾਂ ਨਾਲ ਸਾਨੂੰ ਪਤਾ ਹੀ ਅੱਜ ਲੱਗਾ ਅੱਜ ਪਤਾ ਲੱਗਾ ਵਿਦਨ 2 ਮਿੰਟ ਵਿੱਚ ਅਸੀਂ ਜਰੂ ਜਾ ਕੇ ਉਹ ਸਾਰੀ ਢੁਕਾ ਦਿੱਤੀ ਹੈ ਮੇਰਾ ਨਾਮ ਜੀ ਅਬਦੁਲ ਅਜੀਜ਼ ਮਸਲਾ ਇਸ ਤਰ੍ਹਾਂ ਹੀ ਸਾਡਾ 2002 ਜਿਹੜਾ ਮਸਲਾ ਸੀ ਮਸਜਿਦ ਦੀ ਹੀ ਇੱਥੇ ਠੀਕ ਹੈ ਨਾ ਉਦੋਂ ਵੀ ਸਾਡੇ ਥੋੜੀ ਜੀ ਇਹਦਾ ਝਗੜਾ ਚੱਲਿਆ ਤੇ ਸਾਡਾ ਕੇਸ ਲੱਗਾ ਹੀ ਠੀਕ ਹੈ ਨਾ ਫਿਰ ਸਾਡਾ ਕੋਈ 6 ਮਹੀਨੇ ਸਾਰ ਕੇਸ ਚੱਲਿਆ ਵਾ ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕਮੋਰ ਦੇ ਆਪਣੇ ਪ੍ਰੂਫ ਦਿੱਤੇ ਆ ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਉਹ ਵਕਮੋਰ ਦੇ ਪ੍ਰੂਫ ਜਿਹੜੇ ਉਹਨਾਂ ਦੀ ਜਗ੍ਹਾ ਸੀ ਠੀਕ ਹੈ ਨਾ ਉਸ ਤੋਂ ਬਾਅਦ ਚਲੋ ਕੇਸ ਜਿੱਤਿਆ ਅਹੀਂ ਕੇਸ ਜਿੱਤਿਆ ਥੋੜਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਆ ਗਏ ਆ ਤੇ ਚਲੋ ਸਾਡੀ ਹੁਣ ਇਹ ਕੀ ਸਹਿਮਤੀ ਹੋਈ ਉਹਨਾਂ ਨਾਲ ਜਿਹੜੇ ਲੱਗੇ ਕਮੰਡੀ ਦਿੰਦੇ ਸੀ ਉਹਨਾਂ ਨੇ ਥੋੜਾ ਜਿਹਾ ਆਪਣੇ 1.5 ਮਰਲਾ ਜਗ੍ਹਾ ਕਰਜ਼ਾ ਕੀਤਾ ਸੀ ਚਲੋ ਪੱਕੇ ਬੋਲੇ ਅਫਸਰਾਈ ਸਾਰੇ ਆਏ ਚਲੋ ਬਹਿ ਕੇ ਅਸੀਂ ਫੈਸਲਾ ਕੀਤਾ ਤੇ ਉਹ ਵੀ ਹੈ ਜੀ ਚਲੋ ਉਹਨਾਂ ਨੂੰ ਜਗ੍ਹਾ ਜਿਹੜੀ ਸੀ ਡੇਢ ਮਰਲਾ ਨੂੰ ਦੇ ਦਿੱਤੀ ਬਾਕੀ ਸਾਢੇ 3 ਮਰਲੇ ਜਗ੍ਹਾ ਬਜੀ ਉਹ ਅਸੀਂ ਮਸਜਿਦ ਬਣਾ ਲਗੇ ਸਾਰੇ ਦੀ ਸਹਿਮਤੀ ਨਾਲ ਬਣਾ ਲਗੇ ਹੁਣ ਜਦੋਂ ਅਸੀਂ ਡੇਢ ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਹੁਣ ਮਸਜਿਦ ਪਰਨ ਕੀ ਇੰਟਰਵਿਊ ਪੈ ਗਿਆ ਸਭ ਕੁਝ ਹੋ ਗਿਆ ਤਾਂ ਹੁਣ ਕੁਝ ਜ਼ਿਹਦਾਰਤੀ ਲੋਕ ਜਿਹੜੇ ਨਾ ਉਹ ਵਿਚਾਰ ਕੇ ਅੜਚਨਾ ਪਾਣਦੇ ਆ ਉਹਨਾਂ ਨੇ ਕੰਮ ਸਾਡਾ ਆ ਜਾਣੀ ਕਿ ਸਮਝੋ ਰੁਕਾਤਾ ਵਾ ਕੀ ਕਹਿੰਦੇ ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਠੀਕ ਜੀ ਜਗਾ ਬਕਮ ਬੋਰਡ ਤੋਂ ਪੁੱਛਾਂਗੇ ਹਾਂਜੀ ਹਾਂਜੀ ਮਤਲਬ ਕੋਰਟ ਦੇ ਵਿੱਚ ਕੇਸ ਲੈਣ ਦੇ ਤੁਰ ਪਹੇ ਹਾਂਜੀ ਹਾਂਜੀ ਤੁਰਫੇ ਇਹ ਹੈ ਕਿ ਸਾਡਾ ਕੇਸ ਚੱਲਿਆ ਪਾ ਤੇ ਉਹਦੇ ਵਿੱਚ ਬਕਮ ਬੋਰਡ ਦੀ ਜਗ੍ਹਾ ਨਿਕਲੀ ਹੈ ਠੀਕ ਆ ਬਕਮ ਬੋਰਡ ਨੇ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਅੱਪਰ ਜੋ ਬਹਿ ਕੇ ਚਰੋ ਨਿਭੇ ਲਓ ਉਹਨਾਂ ਨੇ ਸਾਨੂੰ ਦੱਸਿਆ ਕਿ ਚਰੋ ਇਹਨਾਂ ਨੂੰ ਜਗ੍ਹਾ ਦੇ ਦਿਓ ਇਹ ਜਿਹੜੀ ਗਣੀ ਲਈ ਆ ਉਹ ਬਕਮ ਬੋਰਡ ਸਾਰਾ ਲਿਖ ਲਿਖਾ ਹੋਇਆ ਵਾ ਇਹਨਾਂ ਦਾ ਜੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ ਚ ਹੋਇਆ ਵਾ ਹੁਣ ਜਦੋਂ ਨਾਲ ਕੋਈ ਇਤਰਾ ਦੀ ਗੱਲ ਬਾਤ ਨਹੀਂ ਆਉਂਦਾ ਅੱਜ ਜਿਹਾ ਅਸੀਂ ਲੈਂਟਰ ਪਾ ਕੇ ਛੜਿਆ ਤੇ ਸਾਡਾ ਇਹਨਾਂ ਨੇ ਅਣਕੇ ਵਿੱਚ ਕੰਮ ਇਤਰਾ ਗਿਆ ਕਿ ਇਤਰਾ ਏਜੀਓ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਪਹਿਲਾਂ ਕਿਉਂ ਇਹਨਾਂ ਨੇ ਸਾਡਾ ਕੰਮ ਰੋਕਿਆ ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਸਾਰੇ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ ਅੱਜ ਹੁਣ ਕਹਿਣ ਲੱਗੇ ਜੀ ਕਮੇਟੀ ਘਰ ਦੀ ਜਗ੍ਹਾ ਵਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ ਚਲੋ ਹੁਣ ਅਸੀਂ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਚਲੋ ਸਾਨੂੰ ਨਿਆਂ ਇਖਤਿਆਬ ਕੀਤਾ ਜਾਵੇ ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹ ਹੋਈ ਜਾਈ ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਹੈ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਸਾਰੀ ਕਰ ਰਹੇ ਨੇ ਤੇ ਜਿਹੜਾ ਕਿ ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ ਜੋ ਤੇ ਉਹ ਜਿਹੜੇ ਹਿੰਦੂ ਸ਼ੈਵਸ਼ਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਹੈ ਤੇ ਜਿਹੜੇ ਉਹ ਅਬਦੁੱਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਹੈ ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਹੈ ਇਸ ਜਗ੍ਹਾ ਦੇ ਰਿਗਾਰਡਿੰਗ ਉੱਥੇ ਆਪਾਂ ਸਾਰੀ ਕਰ ਰਹੇ ਹਾਂ ਤੇ ਇਹ ਆ ਜਿਨ੍ਹਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ ਇਲੀਗਲ ਹੈ ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਕਾਰਵਾਈ ਮਿਲ ਕੇ ਜਿਹੜੀ ਸਾਰੀ ਕਰ ਰਿਆ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਇੱਥੇ ਥਾਣੇ ਬੁਲਾਇਆ ਸੀ ਕਮੇਟੀ ਦੇ ਪ੍ਰਧਾਨ ਮਿਸਟਰ ਤੁੱਗਲ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਜਨਵਰੀ ਲਈ ਹੈ ਵੀ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਬਾਰੇ ਤੁਹਾਨੂੰ ਦੱਸਾਂਗਾ